Jungle. Audio Jungle.
News channel zero four ਵਿੱਚ ਤੁਹਾਡਾ ਸਵਾਗਤ ਹੈ। ਕ੍ਰਿਸ਼ਨਾ ਵੰਤੀ ਸੇਵਾ ਸੋਸਾਇਟੀ ਦੁਆਰਾ ਹੜ੍ਹ ਪੀੜਤਾਂ ਲਈ ਮਦਦ ਕੀਤੀ ਗਈ। ਫਿਰੋਜ਼ਪੁਰ ਦੇ ਨੇੜਲੇ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤਾਂ ਨੂੰ ਲੋੜੀਂਦੀਆਂ ਚੀਜ਼ਾਂ ਦਿੱਤੀਆਂ ਗਈਆਂ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਵਰਾਜ ਦੀ ਰਿਪੋਰਟ।
ਚਲੋ ਚਲੋ।
ਆਇਓ ਆਇਓ, ਪਾਣੀ ਖਾ ਕੇ ਪਿੱਛੇ ਪੈ ਜੀ।
ਬੀਬੀ ਚਲੋ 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 ਚਲੋ। ਓਏ ਪਾਣੀ ਵੀ ਦਿਓ ਨਾਲ, ਪਾਣੀ
ਦਿੰਨੇ ਦਿੰਨੇ ਸੜ ਦਿੰਨੇ ਦਿੰਨੇ।
ਇਹ ਘਰ ਦਾ ਇੱਕ ਪਰਿਵਾਰ ਹੈ।
ਯਾਰ ਉਹ ਪਾਣੀ ਦੇ ਨਾਲ।
ਪਾਣੀ ਵੀ ਦਿੱਤੀ ਹੋ ਯਾਰ।
ਬੰਦਾ ਹੋਰ ਖੜ ਜਾ ਪਾਣੀ ਦਾ।
ਉੱਤੇ ਉੱਤੇ ਜਾ, ਉੱਤੇ ਬਹਿ ਜਾ ਤੂੰ, ਉੱਤੇ ਬਹਿ ਜਾ। ਉਹ ਵਿੱਚ ਬਹਿ ਜਾ, ਵਿੱਚ ਬਹਿ ਜਾ। ਉਹ ਤੂੰ ਵਿੱਚ ਬਹਿ ਜਾ, ਕਿਹੜਾ ਪਾਣੀ ਵਾਸਤੇ ਤੂੰ ਵਿੱਚ ਬਹਿ ਜਾ।
ਪਾਣੀ ਬੋਤਲ ਨਾਲ। ਤੁਹਾਨੂੰ ਵੀ ਕਰ ਦਿੰਦੇ, ਮਿੰਟ ਤਾਂ ਪੰਜ ਵੀ ਨਹੀਂ ਲੱਗਣੇ।
ਆ ਮਗਰ ਪਾਣੀ ਦੇ ਮਾਰ ਲੱਗ ਜਾ, ਲੱਗ ਜਾ।
ਕੋਈ ਨਹੀਂ, ਕੋਈ ਨਹੀਂ,
ਇੱਥੇ
ਹਾਂ।
ਤੇਰੀ ਮੰਮੀ ਕਿੱਥੇ ਹੈ? ਤੇਰੀ ਮੰਮੀ ਕਿੱਥੇ ਹੈ?
ਆ ਯਾਰ ਪਾਣੀ ਹੈ।
ਪਾਪਾ ਬਸ ਉਹ ਉਹ ਦੋਨੋਂ ਨੂੰ
ਗੁਰਿੰਦਰ, ਬੱਚਿਆਂ ਨੂੰ ਦੇ ਗੁਰਿੰਦਰ, ਬੱਚੇ ਬੱਚਿਆਂ ਨੂੰ ਉਹ ਬੇਟੇ, ਉਹ ਕੁੜੀਆਂ ਇਹਨੂੰ-
ਉਹਦੀ
ਮਾਂ ਲੱਗੀ ਵੀ ਲਾਈਨ 'ਚ।
ਹਾਂ, ਨੋ ਨੋ, ਕੋਈ ਬੱਚਾ ਨਹੀਂ।
ਬੱਚਾ ਰਹਿਣ ਦੋ, ਕੋਈ ਨਹੀਂ ਜੀ।
ਕੋਈ ਬੱਚਾ ਨਹੀਂ ਹੋਊਗਾ।
ਬੱਚੇ ਨਹੀਂ। ਇੱਕ ਮਿੰਟ, ਤੁਸੀਂ ਚਲੋ।
ਲੈਣੇ ਤੇਰੀ।
ਆ ਜਾ, ਹੱਦੀ ਗਈਆਂ ਕਿੰਨਾ ਟਾਈਮ।
ਹੈਲੋ ਹੈਲੋ।
ਉਹ ਵੀਰੇ, ਪਾਸੇ ਥੋੜਾ ਪਾਸੇ ਹੋ ਜਾ। ਉਹ ਕੋਈ ਨਹੀਂ, ਪਾਸੇ ਹੋ ਜਾ ਫਿਰ, ਕੋਈ ਨਹੀਂ, ਪਾਸੇ ਕਰ ਦਿੰਦੇ।
ਤੂੰ ਇੱਧਰ ਹਗੂ ਹੋ ਜਾਣਾ ਹੈ, ਤੂੰ ਫਿਰ ਕਦੋਂ ਜਦ ਤੂੰ ਵਾਲੇ ਵਿੱਚ ਹੋਣਾ ਨਹੀਂ।
ਬੰਦੇ ਬਾਹਰ ਆ, ਬੰਦੇ ਆਉਣੇ ਨਾ।
ਦੇਖ ਲਿਆ ਕਰਨਾ ਇੱਧਰ।
ਇੱਕ ਪੈਕਟ ਰੱਖ।
ਇੱਕ ਬੈਗ ਰੱਖ ਲਿਆ ਕਰ ਉਹ, ਹਾਂ, ਉਹਦੇ ਵਿੱਚ ਬੰਦਿਆਂ ਨੂੰ ਵੰਡਣੇ ਆ ਨਾ।
ਅੱਗੇ ਅੱਗੇ ਜਾਓ, ਅੱਗੇ ਜਾਓ।
ਬਸ ਬਸ, ਬੰਦਿਆਂ ਨੂੰ।
ਪੱਤੀ ਨਹੀਂ ਹੈ ਬਈ।
ਆ ਹੁਣ
ਬੱਚੇ ਨਹੀਂ, ਬੱਚੇ ਨਹੀਂ, ਬੱਚੇ ਨਹੀਂ, ਬੱਚੇ ਨਹੀਂ ਲੱਗਣੇ।
ਯਾਰ, ਸਮਾਨ ਕਾਫੀ ਆ।
ਪਾਣੀ ਦੀਆਂ ਪੇਟੀਆਂ ਵੀ ਫੜਾਈ।
ਓ ਯਾਰ, ਹੈਲੋ।
ਨਹੀਂ ਵੰਡਦਾ।
ਹੈਲੋ, ਤੂੰ ਪਾਣੀ ਰੱਖ ਲੈ ਗੱਲ, ਪਾਣੀ ਤੇ ਇੱਧਰ ਬੀਬੀ, ਇੱਧਰ ਪਾਣੀ ਲੈ।
ਦੋ ਬੋਤਲਾਂ ਦੇਈ ਚਲੋ।
ਤੂੰ ਉਸ ਕਵਰਜੀਤ, ਕਵਰਜੀਤ, ਇਹ ਆ ਇੱਕ ਵਾਰ ਪਾਣੀ ਦੇ, ਪਾਣੀ ਦੇ ਇੱਕ ਬੰਦਾ ਕਰ ਦੇ ਬਸ, ਬਸ ਪਾਣੀ ਇੱਕ ਬੰਦਾ ਕਰ ਦੇ, ਇੱਕ ਬੰਦਾ ਪਾਣੀ ਦੇ ਕਰ ਦੋ।
ਤੁਸੀਂ ਨਾ ਸਾਫ ਫੜਾ ਦਿਓ ਯਾਰ, ਨਹੀਂ ਜਾਓ ਬੀਬੀ, ਜਾਓ, ਲੈ ਜਾਓ, ਜਾਓ, ਜਿਹਨਾਂ ਨੂੰ ਮਿਲ ਗਿਆ ਜਾਓ।
ਨਾ ਚਾਹ ਦੀ ਲੋੜ ਹੀ ਨਹੀਂ।
ਜਾ ਭੱਜ।
ਦੇਖ ਲਓ ਯਾਰ, ਜਿਹੜੇ ਦੋ ਆ, ਮੈਨੂੰ ਕਹਿ ਦੋ ਮੜਾ ਤੂੰ।
ਉਹ ਦੋ ਜਣੇ ਵੇਖ ਤਾਂ ਲਓ ਬਈ, ਸਾਨੂੰ ਤਾਂ ਪਤਾ ਨਹੀਂ ਕੋਈ ਦੁਬਾਰਾ ਫੇਰ ਆ ਗਿਆ। ਇਹਦਾ ਬੜਾ ਚੈੱਕ ਕਰੋ, ਫੇਰ ਦੋ ਨਾ ਨਾ ਹੋ ਜਾਣ।
ਕੋਈ ਨਹੀਂ, ਕੱਲ ਫਿਰ ਲੈ ਆਵਾਂਗੇ, ਵਾਧੂ ਰਾਸ਼ਨ ਹੈ।
ਰਾਸ਼ਨ ਦੇ ਦਾਂਗੇ, ਕੋਈ ਗੱਲ ਨੀ।
ਚਲੋ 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 ਚਲੋ।
ਨਹੀਂ, ਮਨ ਮਨ ਪਤਾ ਲੱਗ।
ਕੋਈ ਨਹੀਂ ਗਈ, ਕੱਲੇ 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 ਨਹੀਂ ਹਾਰੇ।
ਬੱਚਿਆਂ ਨੂੰ ਨਹੀਂ, ਬੱਚੇ ਠਹਿਰ ਜਾਓ ਬਈ, ਹੋਰ ਨਹੀਂ ਹੁਣ, ਠਹਿਰ ਜਾਓ ਪੁੱਤ, ਵੇਟ ਕਰੋ ਹੁਣ ਤੁਸੀਂ, ਪੰਜ ਮਿੰਟ ਠਹਿਰ ਜਾਓ, ਪੰਜ ਮਿੰਟ ਠਹਿਰ ਜਾਓ, ਪੰਜ ਮਿੰਟ ਠਹਿਰ ਜਾਓ ਤੁਸੀਂ।
ਹਲੋ ਬੱਚਿਓ, ਬੱਚੇ ਨੂੰ ਬੱਚੇ ਬਾਅਦ ਚ, ਬੱਚੇ ਬਾਅਦ ਚ, ਬਾਅਦ ਚ। ਉਹ ਚੌਂਕ ਅੱਗੇ ਵੀ ਹੈਗਾ। ਕੋਈ ਆ ਬੁੜੀਆਂ
ਯਾਰ ਤੂੰ ਪਾਣੀ ਦੇ ਗੱਲ
ਹੋਰ ਬੁੜੀਆਂ ਆ ਇੱਥੇ ਬਾਹਰ ਚੱਲੋ। ਬਾਲੇ ਨਾ ਹੋਣਾ ਸਾਰਿਆਂ ਨੂੰ ਦਿੰਦੇ। ਜਾਵੜੋ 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 ਬੁੜੇ, ਸਾਰੀਆਂ ਲੇਡੀ ਜਾਵੜੋ, ਸਾਰੀਆਂ ਲੇਡੀਜ਼ ਜਾਵੜੋ ਜੀ, ਜਾਵੜੋ ਜਾਵੜੋ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਬਸ ਚਲੋ ਚਲੋ ਚਲੋ।
ਜਾਵੜੋ ਜਾਵੜੋ ਜਾਵੜੋ, ਲੈ ਜਾਓ ਪਾਣੀ ਪਾਣੀ।
ਹੁਣ ਦੇਖਿਆ ਠੰਡਾ ਬਣਾਣੀ ਬਣਾ ਕੇ ਕਰਾਂ। ਕੈਮਰਾ ਕੁਆਲਿਟੀ ਹੁੰਦੀ।
ਭੈਣ ਜੀ, ਪੰਜ ਮਿੰਟ ਠਹਿਰ ਜੋ, ਹਜੇ ਨਹੀਂ। ਪੰਜ ਮੁੰਡਾ ਬੰਦਿਆਂ ਨੂੰ ਕਰ ਇਹ ਛੋਟੀ ਵਾਰੀ ਦੇ ਪਿੱਛੇ ਹੀ ਬਾਈ।
ਕਿੰਨੀ ਬੋਤਲ ਦੇ ਦੇ?
ਬਾਈ, ਪਾਣੀ ਲੋੜ ਆ? ਪਾਣੀ ਵੱਡੇ ਭਰਾ।
ਦੋ ਬੋਤਲਾਂ, ਦੋ ਬੋਤਲਾਂ ਦੇ ਦਿਓ।
ਉਧਰ ਵੰਡ ਦਿਓ, ਹੋਰ ਆ ਗਈਆਂ ਜੀ।
ਉਹਨਾਂ ਨੂੰ ਦੇ ਦਿਓ।
ਆਜੋ ਆਜੋ, ਲੈ ਜਾਓ ਜੀ, ਆਜੋ। ਪੰਜ ਮਿੰਟ ਖੜ ਜਾਓ ਸਰ। ਆਜੋ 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 ਸਰ, ਪਾਣੀ ਪਾਣੀ ਲੈਣ ਬਣਾ ਕੇ ਬਾਕੀ ਜਾਈ ਹੈਂ।
ਉਹ ਇਹ ਇੱਕ ਬੋਲ ਦੇਖ। ਚਲੋ ਗੁਰਿੰਦਰ, ਗੁਰਿੰਦਰ ਤੂੰ ਚੱਲ ਫਿਰ, ਤੂੰ ਚੱਲ ਅੰਦਰ।
ਉਹ ਲੈਣ ਬਣਾ ਲਓ ਬੱਚੇ।
ਉਹ ਤੂੰ ਚੱਲ ਗੁਰਿੰਦਰ, ਗੁਰਿੰਦਰ, ਉਹ ਗੁਰਿੰਦਰ ਤੂੰ ਉਹ ਟੱਪ ਜਾ।
ਥੱਲੇ ਉਤਰ ਪਾਣੀ। ਪਾਣੀ ਉੱਤਰ ਜਾ। ਆਹੀ ਦੱਸਦੀ ਆ ਸੇਵਾ, ਹੜ੍ਹ ਦੇ ਵਿੱਚ ਸੇਵਾ ਕਰਦੇ। ਮੈਂ ਵੀ ਆਵਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਜੀ।
ਠਹਿਰ ਜਾ, ਵਾਰੀ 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 ਵਾਰੀ। ਚਲੋ ਦਿੰਦੇ।
ਲੈਣ ਬਣਾ ਲਓ, ਲੈਣ ਪਿੱਛੇ।
ਇੱਧਰ ਫੜਾ, ਇੱਧਰ ਫੜਾ।
ਲੈਣ ਆਈ ਨਹੀਂ, ਆਈ ਨਹੀਂ।
ਚਲੋ ਮਾਤਾ, ਲੈ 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 ਲੈ, ਚਲੋ।
ਲੈਣ ਲੈਣ ਬਣਾਓ। ਤੁਸੀਂ ਜਾਓ ਜੀ, ਤੁਸੀਂ ਜਾਓ ਪਹਿਲਾਂ।
ਤੁਸੀਂ ਜਾਓ ਜਿਹਨਾਂ ਨੇ ਲੈਣਾ ਭੈਣ ਜੀ, ਤੁਸੀਂ ਜਾਓ, ਮਿਲ ਜੂ ਸਾਰਾ। ਐਂ ਦੋ ਦੋ ਵਾਰ ਆਉਣਾ। ਲਿਆ ਬਈ ਲਿਆ। ਇੱਕ ਮਿੰਟ, ਇੱਕ ਮਿੰਟ, ਲਿਆਓ ਜੀ। ਆ ਲਓ, ਤੁਸੀਂ ਜਾਓ ਜੀ, ਇੱਕ ਇੱਧਰ ਹੋਰ ਫੜਾ ਦੇ। ਤੁਸੀਂ ਜਾਓ ਜਾਓ। ਇੱਕ ਬਿਸਕੁਟ ਵੀ ਦੇ ਦੇ।
ਆ ਲੈ ਪੁੱਤ, ਆ ਲੈ, ਚੱਲ।
ਦੋ ਚੀਜ਼ਾਂ ਫੜਾਇਆ ਕਰ, ਦੋ ਚੀਜ਼ਾਂ, ਬਿਸਕੁਟ ਤੇ ਦੋ।
ਤੇਰਾ ਭਰਾ ਹੀ ਹੈ ਤੇ ਫੇਰ।
ਇੱਕ ਬਿਸਕੁਟ ਫੜਾ ਦੇ ਪੁੱਤ ਓਏ। ਜਾਓ ਜਾਓ, ਬਾਕੀ ਜਾਓ ਨਾ, ਇਹ ਬਸ ਬਹੁਤ ਆ, ਮਿਲ ਕੇ ਜਾਓ।
ਚਲੋ ਜਾ।
ਇੱਕ ਇੱਕ ਲੈ ਕੇ ਪਿੱਛੇ ਹੁੰਦੇ ਆ ਸਾਰੇ।
ਲਿਆ ਰਾਜਾ, ਇੱਧਰ ਫੜਾ ਦੇ।
ਇੱਕ ਵਾਰ ਲੈ ਕੇ ਪਿੱਛੇ
ਲਿਆ ਵੀ ਲਿਆ।
ਪਿੱਛੇ ਆਂਦੇ ਆ, ਸਹੀ ਗੱਲ ਹੈ। ਤੂੰ ਲੈ ਲੈ।
ਜਾਓ ਜਾਓ, ਵਾਪਸ ਜਾਈ। ਦੁਬਾਰਾ ਦੁਬਾਰਾ ਨਹੀਂ ਆਉਣਾ, ਅਸੀਂ ਦੇਖੀ ਜਾਂਦੇ ਆ। ਦੁਬਾਰਾ ਨਾ ਆਇਓ।
ਤੇ ਮੈਂ ਉਹ ਦੱਸਦਾ ਫਿਰ ਦੁਬਾਰਾ ਆਇਆ।
ਉਹ ਰਹਿਣ ਦੋ।
ਇੱਕ ਇੱਕ ਵਾਰੀ ਸਿੱਧਾ ਕਰੋਗੇ। ਹਾਂ।
ਰਸ ਹੋਣੇ ਨਹੀਂ ਜੀ ਬਿੱਲਾ।
ਇੱਕ ਵਾਰੀ ਦੇ ਦੋ ਇੱਧਰ, ਦੇ ਦੋ।
ਆ ਲੈ ਫੜਾ।
ਚਲੋ ਚਲੋ।
ਪਾਣੀ ਦੀ ਲੋੜ ਆ ਤਾਂ ਲੈ ਲਓ। ਹੈ, ਪਾਣੀ ਦੇ ਦਿਓ ਬਈ, ਪਾਣੀ ਲਿਆ ਵੀ ਹੈ।
ਆ ਲਓ।
ਆ ਪਾਣੀ ਦੇ ਦੇ, ਪਾਣੀ ਦੇ।
ਪਾਣੀ ਦੇ ਲੈ, ਪੇਟੀ
ਖੜ ਜਾ, ਖੜ ਜਾ ਬਈ, ਖੜ ਜਾ, ਖੜ ਜਾ। ਇੱਕ ਬੰਦਾ, ਇੱਕ ਬੰਦਾ।
ਆ ਲਓ, ਲੈ ਲਾ ਬਈ।
ਜਾਓ ਜੀ, ਜਾਓ।
ਚਲੋ ਚਲੋ, ਜਾਓ।
ਪਾਣੀ ਦੇ ਦੇ ਦੋ ਬੋਤਲਾਂ।
ਜਾਓ।
ਪਾਣੀ, ਪਾਣੀ ਫੜਾ, ਪਾਣੀ ਦੋ ਇੱਧਰ।
ਆਓ, ਬਸ ਅਸੀਂ ਰਸਤੇ 'ਚ ਹੀ ਆ, ਆਉਣੇ ਵੇ ਉੱਥੇ ਇੱਕ ਇੱਕ ਆਹ, ਟੈਂਪੂ ਜਿਹਾ ਖੜਾ ਹੈ, ਉਹਦੇ ਕੋਲ ਆ ਜਾਣਗੇ। ਹਾਲੇ ਸਾਨੂੰ ਲੱਗ ਜਾਣਾ ਟਾਈਮ ਬਸ। ਆ ਦੇ ਯਾਰ ਬਾਈ।
ਪਾਣੀ ਲੈਣਾ ਤੇ ਲੈ ਲੈ, ਰਸ ਲੈਣ ਦੁਬਾਰਾ ਨਾ ਹੋ।
ਆ ਲਓ ਜੀ, ਲਓ। ਤੁਹਾਨੂੰ ਰਸ ਮਿਲ ਗਿਆ ਬੀਬੀ ਆ। ਐ ਨਾ ਲਾਲਚ ਨਾ ਕਰੋ, ਲਾਲਚ ਨਾ ਕਰੋ। ਪਾਣੀ ਦੀਆਂ ਬੋਤਲਾਂ ਦਿਓ।
ਬਾਈ ਯਾਰ, ਹੋਰ ਵੀ ਦੇਣੇ ਆ। ਉਸਤਾਦ ਫੇਰ ਉਹੀ ਗੱਲ, ਹੋਰ ਆ ਜਾਣੇ, ਕੱਲ ਹੋਰ ਲੈ ਕੇ ਆਵਾਂਗੇ।
ਚੱਲੇ ਨੇ ਵਾਪਸ, ਦੁਬਾਰਾ ਲੈ ਕੇ
ਕੱਲ ਹੋਰ ਲੈ ਕੇ ਆਵਾਂਗੇ ਤਾਂ ਹੀ, ਹੁਣ ਅੱਗੇ ਵੀ ਥੋੜੇ ਦੇਣੇ ਆ।
ਚਲੋ ਜੀ ਹੁਣ ਨਾ। ਕੋਈ ਨਹੀਂ, ਦਿਲ ਰੱਖੀ ਉਹਨਾਂ ਕੋਈ ਹੋਰ ਦਿੱਤੀਆਂ ਹੀ ਜਾਣਗੀਆਂ, ਲਾਲਚ ਨਹੀਂ ਕਰੀਦਾ।
ਓਏ ਬਾਈ, ਇਹ ਧੱਕਾ ਲਵਾਓ ਯਾਰ, ਵੀਰ ਬਣ ਕੇ ਧੱਕਾ ਲਾਓ ਯਾਰ। ਓਏ ਧੱਕਾ ਲਾਓ ਯਾਰ। ਸਟਾਰਟ ਨਹੀਂ ਹੁੰਦਾ ਪਿਆ।
ਦੋ ਰਸ ਦੇ ਦੇ, ਦੋ ਰਸ, ਦੋ ਰਸ ਫੜਾ ਦੇ।
ਚਲੋ।
ਓ ਬਾਈ, ਧੱਕਾ ਲਵਾਓ ਯਾਰ।
ਆ ਬੋਤਲਾਂ
ਯਾਰ, ਫੇਰ ਉਹੀ ਗੱਲ ਕਰਤੀ।
ਉਹ ਬੰਦ ਹੋ ਰਹਾ ਵੀਰ,
ਬੰਦ ਕਿਉਂ ਕੀਤਾ ਈ?
ਬੰਦ ਨਹੀਂ।
ਤਾਂ ਇਹਨੂੰ ਛੱਡਿਆ ਹੋਇਆ ਪਿੱਛੇ ਨੂੰ, ਗੇਅਰ ਨੂੰ ਤਾਂ ਬੰਦ ਕਰ ਦੇ।
ਪਾਣੀ ਲੈ ਲਾ, ਪਾਣੀ ਆ ਪਾਣੀ ਫੜਾਈ ਯਾਰ।
ਦੇਖ, ਚੱਲਦਾ ਪਿਆ। ਲੈਟ ਨਹੀਂ।
ਪਾਣੀ ਵੇਸਟ ਕਰਨ, ਮੂੰਹ ਹੱਥ ਧੋਣਾ।
ਉਹ ਵੀਡੀਓ ਹੁੰਦਾ
ਹੋਰ ਦੇ ਕੰਮ ਹੋਊਗਾ।
ਉਹ ਤੇਰਾ ਚੱਲਿਆ ਹੋਇਆ, ਮੈਂ ਦੇਖਿਆ। ਉਹਦਾ ਕੋਈ ਚੱਕਰ ਨਹੀਂ ਯਾਰ, ਇਹਨੂੰ ਧੱਕਾ ਲਵਾ ਵੀਰੇ। ਓਏ ਥੱਲੇ
ਵੀਰੇ।